ਜੈ ਹਨੂਮਾਨ ਟੈਲੀਵਿਜ਼ਨ ਸੀਰੀਅਲ 'ਚ ਭਗਵਾਨ ਵਾਲਮੀਕੀ ਜੀ ਦੇ ਖਿਲਾਫ ਇਤਰਾਜ਼ਯੋਗ ਦ੍ਰਿਸ਼ ਦਿਖਾਉਣ ਤੇ ਕਾਨੂੰਨੀ ਕਾਰਵਾਈ ਦੀ ਮੰਗ ਤੇ ਕਪੂਰਥਲਾ ਦੇ ਜਲੰਧਰ ਰੋਡ ਤੇ ਵਾਲਮੀਕੀ ਮੰਦਿਰ ਬਣਾਉਣ ਲਈ ਮਿਲੀ ਜ਼ਮੀਨ ਤੇ ਕੁਝ ਬੰਦਿਆਂ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਨੂੰ ਲੈ ਕੇ ਵਾਲਮੀਕਿ ਸਮਾਜ ਦੇ ਆਗੂਆਂ ਨੇ ਸ਼ਨੀਵਾਰ ਨੂੰ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਵਾਲਮੀਕ ਆਗੂ ਚਰਨਜੀਤ ਹੰਸ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਸਾਡੇ ਸਮਾਜ ਵੱਲੋਂ ਕਰੀਬ ਪੰਜ ਛੇ ਮਹੀਨੇ ਪਹਿਲਾਂ ਦਿੱਤੇ ਮੰਗ ਪੱਤਰ ਤੇ ਕੋਈ ਕਾਰਵਾਈ ਨਹੀਂ ਹੋਈ। ਜੇਕਰ ਹੁਣ ਵੀ ਕਾਰਵਾਈ ਨਾ ਹੋਈ ਤਾਂ ਸਾਰਾ ਵਾਲਮੀਕਿ ਸਮਾਜ ਸੱਤ ਮਾਰਚ ਨੂੰ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਧਰਨਾ ਪ੍ਰਦਰਸ਼ਨ ਕਰੇਗੀ, ਜਿਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ। ਪੱਤਰਕਾਰ ਸਾਹਿਲ ਗੁਪਤਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰ- ਚਰਨਜੀਤ ਹੰਸ ਹੈ ਜੀ।
ਠੀਕ ਹੈ ਜੀ। ਸਰ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੋਟਿਵ ਹੈ?
ਸਾਡਾ ਮੋਟਿਵ ਹੈ ਜੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮਾਨ ਸਨਮਾਨ ਨੂੰ ਲੈ ਕੇ ਜਿਹੜਾ ਆ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਜਿਹੜਾ ਕਿ ਪਿਛਲੇ ਦਿਨੀ ਇੱਕ ਜੈ ਹਨੂਮਾਨ ਸੀਰੀਅਲ ਜਿਹੜਾ ਆ ਅਲਟਰਾ ਚੈਨਲ ਟੀਵੀ ਉੱਤੇ ਚੱਲ ਰਿਹਾ ਤੇ ਉਹਨੂੰ ਬੰਦ ਕਰਾਉਣ ਲਈ ਅਸੀਂ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਇੱਕ ਮੰਗ ਪੱਤਰ ਦਿੱਤਾ ਸੀ ਮਾਨਯੋਗ ਡੀਸੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਪਰ ਉਹ ਮੰਗ ਪੱਤਰ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਉਹ ਜੈ ਹਨੂਮਾਨ ਸੀਰੀਅਲ ਜਿਹੜਾ ਆ ਉਹ ਬੰਦ ਕੀਤਾ ਜਾਵੇ।
ਉਸ ਸੀਰੀਅਲ 'ਚ ਕੀ ਹੈ ਤੁਹਾਨੂੰ ਆਪੱਤੀਜਨਕ ਲੱਗਾ?
ਉਹਦੇ ਵਿੱਚ ਜੀ ਆਪਣੇ ਉਨਾਨਵੇਂ ਤੇ ਨੱਬੇ ਨੰਬਰ ਐਪੀਸੋਡ ਜਿਹੜਾ ਆ ਤੇ ਉਹ ਉਨਾਨਵੇਂ ਤੇ ਨੱਬੇ ਨੰਬਰ ਐਪੀਸੋਡ ਦੇ ਵਿੱਚ ਜਿਹੜਾ ਆ ਉਹਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਬਹੁਤ ਹੀ ਅਹ, ਮਤਲਬ ਗਲਤ ਅਹ, ਮਤਲਬ ਦਿਖਾਇਆ ਗਿਆ ਆ, ਦਰਸਾਇਆ ਗਿਆ ਇਹਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਡਾਕੂ ਦੇ ਰੂਪ ਵਿੱਚ ਦਿਖਾਇਆ ਗਿਆ ਉਹਨਾਂ ਨੂੰ ਤੇ ਉਹਦੇ ਵਿੱਚ ਜਿਹੜਾ ਕਿ ਇੱਕ ਅਹ, ਆਦਮੀ ਜਿਹੜਾ ਰੋਲ ਕਰ ਰਿਹਾ ਤੇ ਉਹਦੇ ਚ ਧੋਨਾ ਧੂਨਾ ਲਾਉਂਦਾ ਦਿਖਾਇਆ, ਬਹੁਤ ਗਲਤ ਦਿਖਾਇਆ ਗਿਆ ਜਿੱਦਾਂ ਦਾ।
ਠੀਕ ਹੈ ਜੀ। ਇਸ ਸੰਬੰਧੀ ਤੁਸੀਂ ਮੰਗ ਪੱਤਰ ਦਿੱਤਾ?
ਹਾਂਜੀ ਹਾਂਜੀ।
ਤੇ ਉੱਤੇ ਕਾਰਵਾਈ ਨਹੀਂ ਹੋਈ?
ਅਸੀਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਕਾਰਵਾਈ ਜਿਹੜੀ ਹੈ, ਕਿਉਂਕਿ ਗੱਲ ਕਿ ਜੈ ਹਨੂਮਾਨ ਸੀਰੀਅਲ ਇਹ ਉੱਨੀ ਸੌ ਅਠਾਨਵੇਂ ਦੇ ਵਿੱਚ ਵੀ ਜਿਹੜਾ ਆ ਇਹ ਇਸ ਨੂੰ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਬਹੁਤ ਖੱਪ ਰੌਲਾ ਪਿਆ ਸੀਗਾ ਤੇ ਬਾਰਾਂ ਮਈ ਉੱਨੀ ਸੌ ਅਠਾਨਵੇਂ ਨੂੰ ਪੰਜਾਬ ਦੇ ਵਿੱਚ ਬਹੁਤ ਮੰਦਭਾਗੇ ਹਾਲਾਤ ਜਿਹੜੇ ਵਿਗੜੇ ਸੀਗੇ ਉਸ ਵੇਲੇ ਤੇ ਉਸ ਵੇਲੇ ਜਿਹੜਾ ਬਹੁਤ ਖੂਨ ਖਰਾਬਾ ਪੰਜਾਬ 'ਚ ਹੋਇਆ ਸੀਗਾ ਤੇ ਉਸ ਵੇਲੇ ਸਰਕਾਰ ਨੇ ਜਿਹੜਾ ਪੰਜਾਬ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਵੀ ਉਸ ਵੇਲੇ ਇਸ ਚੀਜ਼ ਉੱਤੇ ਬੈਨ ਲਗਾਇਆ ਸੀ ਸੀਰੀਅਲ ਉੱਪਰ ਤੇ ਸੀਰੀਅਲ ਨਹੀਂ ਦੁਬਾਰਾ ਚੱਲੇਗਾ ਤੇ ਉਸ ਵੇਲੇ ਪਰਚੇ ਦਰਜ ਵੀ ਹੋਏ ਸੀਗੇ, ਪਰ ਉਹ ਸੀਰੀਅਲ ਜਿਹੜਾ ਆ ਉਹ ਦੁਬਾਰਾ ਦਿਖਾਇਆ ਜਾ ਰਿਹਾ ਆ ਤੇ ਦੁਬਾਰਾ ਉਹ ਟੀਵੀ ਸੀਰੀਅਲ ਜਿਹੜਾ ਅੱਜ ਵੀ ਇਹ ਯੂਟਿਊਬਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਜਿਹੜਾ ਉਹ ਚੱਲ ਰਿਹਾ ਆ। ਸਾਡੀ ਅਪੀਲ ਆ, ਮੰਗ ਆ ਕਿ ਉਹ ਸੀਰੀਅਲ ਨੂੰ ਜਲਦੀ ਜਲਦੀ ਬੰਦ ਕੀਤਾ ਜਾਵੇ।
ਜੇਕਰ ਤੁਹਾਡੀ ਮੰਗ ਤੇ ਕੋਈ ਗੌਰ ਨਹੀਂ ਹੁੰਦਾ ਤਾਂ ਤੁਹਾਡੀ ਕੀ ਭਵਿੱਖ ਰਣਨੀਤੀ ਹੋਏਗੀ?
ਅਸੀਂ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਧਰਮ ਦਾ ਮਾਮਲਾ ਆ ਤੇ ਇਸ ਨੂੰ ਤੁਰੰਤ ਜਿਹੜਾ ਬੰਦ ਕੀਤਾ ਜਾਵੇ, ਕਿਉਂਕਿ ਸੱਤ ਮਹੀਨੇ ਬੀਤ ਚੁੱਕੇ ਆ। ਹੁਣ ਅਸੀਂ ਜਿਹੜੀ ਹੈ ਇਹ ਲੜਾਈ ਜਿਹੜੀ ਸੜਕਾਂ ਤੇ ਆ ਰਹੇ ਆ ਤੇ ਅਸੀਂ ਸੱਤ ਤਰੀਕ ਨੂੰ ਜਿਹੜਾ ਆ ਇਸ ਸੰਬੰਧ ਦੇ ਵਿੱਚ ਜਿਹੜਾ ਆ ਉਹ ਸੜਕਾਂ ਤੇ ਆ ਰਹੇ ਆ ਕਿ ਭਾਈ ਜੈ ਹਨੂਮਾਨ ਸੀਰੀਅਲ ਦੇ ਜਿਹੜੇ ਆ ਪਾਤਰ ਆ ਅਤੇ ਸੀਰੀਅਲ ਦੇ ਡਾਇਰੈਕਟਰ, ਜਿਹੜਾ ਪ੍ਰੋਡਿਊਸਰ ਕੋਈ ਵੀ ਹੈ ਜਿਹਨਾਂ ਦੇ, ਉਹਨਾਂ ਦੇ ਉੱਤੇ ਪਰਚਾ ਤੁਰੰਤ ਚੈਨਲ ਤੋਂ ਦਰਜ ਕੀਤਾ ਜਾਵੇ। ਜੇਕਰ ਪਰਚਾ ਦਰਜ ਇਹ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਨਾ ਦਰਜ ਕੀਤਾ ਗਿਆ ਤੇ ਇਹਦੇ ਸਿੱਟੇ ਇੰਨੇ ਭਿਆਨਕ ਆਉਣਗੇ, ਅਸੀਂ ਜਿਹੜਾ ਸਰਕਾਰ ਕੋਈ ਵੀ ਨਫੇ ਨੁਕਸਾਨ ਦੀ ਜਿਹੜੀ ਗੱਲ ਆ, ਉਹਦੀ ਜਿਹੜੀ ਜ਼ਿੰਮੇਵਾਰ ਜਿਹੜੀ ਆ ਉਹ ਪੰਜਾਬ ਸਰਕਾਰ ਤੇ ਕਪੂਰਥਲਾ ਪੁਲਿਸ ਪ੍ਰਸ਼ਾਸਨ ਹੋਵੇਗਾ ਜੀ।
ਇਹ ਧਰਨਾ ਪ੍ਰਦਰਸ਼ਨ ਕਪੂਰਥਲਾ ਲੈਵਲ ਤੋਂ ਹੋਵੇਗਾ, ਪੂਰੇ ਪੰਜਾਬ ਪੱਧਰ ਤੇ ਹੋਵੇਗਾ?
ਇਹ ਕਪੂਰਥਲਾ ਲੈਵਲ ਤੇ ਹੋਵੇਗਾ ਜੀ ਸਾਡਾ।
ਠੀਕ ਹੈ।
ਜੀ ਜੀ ਇਹਨੂੰ ਲੈ ਕੇ ਉਹਦੇ ਲਾਗੇ ਇੱਕ ਜਗ੍ਹਾ ਹੈ ਜੀ, ਤੇਤੀ ਕਨਾਲ ਜਗ੍ਹਾ ਜਿਹੜੀ ਆ ਇਹ ਡਿਪ ਸਕੂਲ ਦੇ ਲਾਗੇ, ਉੱਥੇ ਸਾਨੂੰ ਅੱਜ ਤੋਂ ਸੱਤ ਸਾਲ ਪਹਿਲਾਂ ਇੱਕ ਜ਼ਮੀਨ ਜਿਹੜੀ ਆ ਸਾਡੀ ਟਰਸਟ ਨੂੰ ਜਿਹੜੀ ਆ ਉਹ ਦੋ ਕਨਾਲ ਜਿਹੜੀ ਆ ਉਹ ਭਗਵਾਨ ਵਾਲਮੀਕ ਮੰਦਿਰ ਨੂੰ ਦਾਨ ਕੀਤੀ ਸੀ ਸੁਖਦੇਵ ਸਿੰਘ ਪੰਧਾਲ ਪੁੱਤਰ ਜਰਨੈਲ ਸਿੰਘ ਨੇ ਸਾਨੂੰ ਦੋ ਕਨਾਲ ਜਗ੍ਹਾ ਜਿਹੜੀ ਆ ਐਫੀਡੇਵਿਟ ਆ ਜੀ ਦੋ ਹਜ਼ਾਰ ਸਤਾਰਾਂ ਦਾ, ਉਹ ਉਹਨੂੰ ਤੋਂ ਸਾਨੂੰ ਕਬਜ਼ਾ ਵੀ ਉਸਨੇ ਦਿੱਤਾ ਸੀਗਾ।
ਠੀਕ ਹੈ ਜੀ। ਠੀਕ ਹੈ।
ਪਰ ਉਹ ਜਿਹੜੀ ਜਗ੍ਹਾ ਆ ਉਸ ਜਗ੍ਹਾ ਦੇ ਉੱਤੇ ਜਿਹੜਾ ਆ ਇਹ ਪਿਛਲੇ ਦਿਨੀ ਕੋਈ ਚਾਰ ਦੀਵਾਰੀ ਕੀਤੀ ਜਾ ਰਹੀ ਸੀਗੀ ਤੇ ਅਸੀਂ ਚਾਰ ਦੀਵਾਰੀ ਰੋਕਿਆ ਜਾ ਕੇ ਉੱਥੇ, ਤੇ ਸਾਡੇ ਉੱਥੇ ਬਿਆਨ ਲਿਖੇ ਪੰਜ ਪਾਰਟੀਆਂ ਉੱਥੇ ਲਿਖੀਆਂ ਉਸ ਜਗ੍ਹਾ ਨੂੰ ਲੈ ਕੇ, ਤੇ ਪ੍ਰਸ਼ਾਸਨ ਨੇ ਸਾਨੂੰ ਰੋਕ ਦਿੱਤਾ ਕਿ ਭਾਈ ਉੱਥੇ ਜਿਹੜੀ ਆ ਪੰਤਾਲੀ ਇੱਕ ਸੌ ਪੰਤਾਲੀ ਅਸੀਂ ਲਾਤੀ ਆ ਤੇ ਤੁਸੀਂ ਜਗ੍ਹਾ ਤੇ ਨਹੀਂ ਵੜਨਾ। ਪਰ ਸਾਨੂੰ ਸਾਡੇ ਸਮਾਜ ਨੂੰ ਉੱਥੇ ਮੰਦਿਰ ਬਣਾਉਣ ਤੋਂ, ਭਗਵਾਨ ਵਾਲਮੀਕ ਮੰਦਿਰ ਬਣਾਉਣ ਤੋਂ ਰੋਕਿਆ ਗਿਆ। ਤੇ ਦੂਸਰੇ ਜਿਹੜੇ ਆ ਜਿਹੜੇ ਜਨਰਲ ਲੋਕ ਸੀ ਉੱਥੇ, ਉਹ ਦੀਪੂ ਪੰਡਤ ਜਿਹੜਾ ਗਿਆ ਤੇ ਉਸ ਬੰਦੇ ਨੇ ਤੇ ਇੱਕ ਹੋਰ ਸੀਗਾ ਨਾਲ ਉੱਥੇ ਜਾ ਕੇ ਅਸ਼ਵਨੀ ਕੁਮਾਰ ਸ਼ਰਮਾ ਜੀ, ਉਹਨਾਂ ਨੇ ਜਾ ਕੇ ਉੱਥੇ ਜਿਹੜਾ ਉਹ ਕਬਜ਼ਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕਰ। ਥੋੜ੍ਹੇ ਦਿਨ ਪਹਿਲਾਂ ਅਸੀਂ ਉਹ ਦਰਖਾਸਤ ਦਿੱਤੀ ਤੇ ਉੱਥੇ ਜਿਹੜੀ ਇੱਕ ਮੱਝ ਵੀ ਅੰਦਰ ਬੰਦੀ ਅਸੀਂ ਜਿਹੜੀ ਵੀਡੀਓ ਬਣਾਈ ਉਹ ਥਾਣਾ ਸਿਟੀ ਟੂ ਦੇ ਵਿੱਚ ਹੀ ਦਿੱਤੀ, ਪਰ ਉਸ ਤੇ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਸਾਨੂੰ ਕਹਿ ਰਹੇ ਕਿ ਪੰਤਾਲੀ ਲੱਗੀ ਆ, ਪਰ ਸਾਨੂੰ ਕੋਈ ਪੰਤਾਲੀ ਦਾ ਕੋਈ ਲੈਟਰ ਨਹੀਂ ਦਿੱਤਾ ਗਿਆ, ਨਾ ਸਾਨੂੰ ਕੋਈ ਸੰਮਨ ਆਇਆ ਕੋਈ ਕੋਰਟ ਵੱਲੋਂ, ਇਹ ਐਸਡੀਐਮ ਸਾਹਿਬ ਵੱਲੋਂ, ਤੇ ਸਾਨੂੰ ਜਿਹੜਾ ਪੰਤਾਲੀ ਕਹਿ ਕੇ ਸਾਨੂੰ ਰੋਕਿਆ ਜਾ ਰਿਹਾ ਤੇ ਦੂਜਿਆਂ ਨੂੰ ਜਿਹੜਾ ਕਬਜ਼ੇ ਕਰਾਏ ਜਾ ਰਹੇ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਾਨੂੰ ਪ੍ਰਸ਼ਾਸਨ ਨੇ ਜਗ੍ਹਾ ਭਗਵਾਨ ਵਾਲਮੀਕ ਮੰਦਿਰ ਨੂੰ ਬਣਾਉਣ ਨੂੰ ਨਾ ਦਿੱਤੀ ਤੇ ਅਸੀਂ ਜਿਹੜਾ ਆ ਜਲਦੀ ਅਸੀਂ ਭਗਵਾਨ ਵਾਲਮੀਕ ਮੰਦਿਰ ਦਾ ਨਿਰਮਾਣ ਜਿਹੜਾ ਆ ਉਹ ਆਪ ਸਮਾਜ ਦੇ ਲੋਕ ਜਿਹੜੇ ਆ, ਧਾਰਮਿਕ ਜਥੇਬੰਦੀਆਂ ਦੇ ਲੋਕ ਇਕੱਠੇ ਹੋ ਕੇ ਜਿਹੜੇ ਆ ਉਹ ਕਰਨਗੇ ਜਿਹੜੇ ਆ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਭਾਈ ਇਹ ਜਗ੍ਹਾ ਜਿਹੜੀ ਆ ਸਾਨੂੰ ਅਨੁਮਤੀ ਬਣਾਉਣ ਦੀ ਦਿੱਤੀ ਜਾਵੇ ਤੇ ਜਿਹੜਾ ਅਸੀਂ ਆਪਣੇ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਅਤੇ ਸਕੂਲ ਦੀ ਜਿਹੜੀ ਜਗ੍ਹਾ ਸਾਨੂੰ ਮਿਲੀ ਸੀ ਉਹ ਸਕੂਲ ਵੀ ਅਸੀਂ ਜਿਹੜੀ ਆ ਉਹ ਨਿਰਮਾਣ ਕਰਾ ਸਕੀਏ।
ਤੇ ਜਿਹੜੀ ਤੁਹਾਨੂੰ ਜਗ੍ਹਾ ਮਿਲੀ ਸੀ, ਇਹ ਕਿਹਨੇ ਤੁਹਾਨੂੰ ਦਾਨ ਕੀਤੀ ਸੀ?
ਇਹ ਸਾਨੂੰ ਕੀਤੀ ਜੀ ਸੁਖਦੇਵ ਸਿੰਘ ਪੰਧਾਲ ਨੇ ਕੀਤੀ ਸੀ ਜੀ।
ਤੇ ਇਹਦੇ ਵਿੱਚ ਜੇ ਤੁਹਾਨੂੰ ਦਾਨ ਕੀਤੀ ਫਿਰ ਮਸਲਾ ਕਿਉਂ ਆ ਗਿਆ ਹੋਰ ਬੰਦਿਆਂ ਦਾ?
ਉੱਥੇ ਕਹਿ ਰਹੇ ਸੀ ਕੋਈ ਮਾਫੀ ਜਗ੍ਹਾ ਦੱਸ ਰਿਹਾ ਤੇ ਗਵਰਨਮੈਂਟ ਜਿਹੜੀ ਆ ਪੰਜਾਬ ਗਵਰਨਮੈਂਟ ਜਗ੍ਹਾ ਜਿਹੜੀ ਆ ਇਸ ਵੇਲੇ ਖਾਤੇ 'ਚ ਬੋਲ ਰਹੀ ਆ।
ਜਿਹਨਾਂ ਨੇ ਚਾਰ ਦੀਵਾਰੀ ਕਰਾਈ, ਉਹ ਬੰਦੇ ਕੌਣ?
ਉਹ ਕੌਣ ਨੇ?
ਉਹ ਅਸ਼ਵਨੀ ਕੁਮਾਰ ਸ਼ਰਮਾ ਜੀ ਆ ਜੀ।
ਉਹਨਾਂ ਨੇ ਕਿਸ ਲਿਹਾਜ਼ ਨਾਲ ਚਾਰ ਕਰ ਲਈ ਹੈ?
ਉਹ ਇੱਕ ਬੋਵੀ ਪੰਡਤ ਆ ਜੀ।
ਜੇ ਜਗ੍ਹਾ ਤੁਹਾਨੂੰ ਦੇ ਦਿੱਤੀ ਆ
ਵੀ ਚਾਰ ਦੀਵਾਰੀ ਕੀਤੀ ਨਹੀਂ ਅਸੀਂ, ਚਾਰ ਦੀਵਾਰੀ ਕਰ ਰਹੇ ਸੀ, ਅਸੀਂ ਰੋਕਤਾ ਜੀ ਤੇ ਕੰਮ।
ਤੇ ਕੋਈ ਕਾਰਵਾਈ ਹੋਈ ਉਹਨਾਂ ਤੇ, ਕਾਨੂੰਨੀ ਕਾਰਵਾਈ?
ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜੀ।
ਕਿੰਨੇ ਬੰਦੇ ਟੋਟਲ ਸੀਗੇ ਜਿਹਨਾਂ ਨੇ ਚਾਰ ਦੀਵਾਰੀ ਕੀਤੀ ਹੈ?
ਨਹੀਂ, ਟੋਟਲ ਤੋਂ ਜੀ ਜਿਹੜੇ ਬੰਦੇ ਸੀਗੇ ਦੋ ਜਣੇ ਕਰ ਰਹੇ ਸੀ, ਇੱਕ ਬੋਵੀ ਪੰਡਤ ਤੇ ਅਸ਼ਵਨੀ ਕੁਮਾਰ ਸ਼ਰਮਾ ਜੀ ਕਰ ਰਹੇ ਸੀਗੇ ਜੀ।
ਹੂੰ। ਉਹ ਬੰਦੇ ਕੀ ਕੰਮ ਕਰ ਰਹੇ?
ਇਹ ਪਤਾ ਨਹੀਂ ਕੀ ਕਰਦੇ ਆ ਜੀ, ਇਹ ਬੱਸ ਤੇ ਉੱਥੇ ਲਾਗੇ ਛਾਗੇ ਕਿਤੇ ਰਹਿੰਦੇ ਆ ਜੀ, ਮਨਸੂਰਵਾਲ ਲਾਗੇ।
ਠੀਕ ਹੈ ਜੀ।
ਜੀ ਜੀ
ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਮਾਨ ਸਨਮਾਨ ਜਿਹੜਾ ਬਹਾਲ ਕੀਤਾ ਜਾਵੇ ਤੇ ਜੈ ਹਨੂਮਾਨ ਸੀਰੀਅਲ ਦਾ ਜਿਹੜਾ ਜਿਹਦੇ ਵਿੱਚ ਅਹ, ਭਗਵਾਨ।